ਲਓ ਜੀ, ਇਹ ਹੈ ਸਾਡਾ ਵੀਰ ਕੁਲਵਿੰਦਰ ਸਿੰਘ ਟਿੱਬਾ, ਨਾਲ ਸਤਨਾਮ ਸਿੰਘ ਮੈਂਬਰ ਪੰਚ। ਇਹਨਾਂ ਨੇ ਵੀਰੇ ਫੱਟੇ ਚੱਕ ਤੇ ਕੰਮ ਕਰਨ ਵਾਲੇ। ਵੀਰਾਂ ਨੇ ਕਹਿੰਦੇ ਤੂੜੀ ਵਾਲੀ ਟਰਾਲੀ ਵੀ ਲਿਫਟ ਤੇ ਹੀ ਕਰਾ ਲਈ, ਬੰਦੇ ਲਾਹੁਣ ਦੀ ਲੋੜ ਹੀ ਨਹੀਂ, ਹੈ ਨਾ ਜੀ?
ਹਾਂਜੀ, ਹਾਂਜੀ।
ਤੂੜੀ ਵਾਲੀ ਟਰਾਲੀ ਵੀ ਲਿਫਟ ਤੇ ਹੀ ਆ, ਵੀ ਬੰਦੇ ਨਹੀਂ ਰੱਖੇ ਲਾਹੁਣ ਨੂੰ।
ਲਿਫਟ ਤੇ ਹੀ ਆ।
ਤੂੜੀ ਵਾਲੀ ਟਰਾਲੀ ਲਾਹੁਣ ਨੂੰ ਕਹਿੰਦੇ ਮਿੰਟ 2 ਹੀ ਲਾਉਂਦੇ ਨੇ, 2 ਮਿੰਟ ਤਾਂ ਬਾਹਲੇ ਨੇ।
ਤੂੜੀ ਬਣਾ ਲਾ।
2 ਮਿੰਟ ਤਾਂ ਬਹੁਤ ਨੇ, 2 ਮਿੰਟ ਤੋਂ ਪਹਿਲਾਂ ਪਹਿਲਾਂ ਤੂੜੀ ਵਾਲੀ ਟਰਾਲੀ ਖਾਲੀ ਕਰਕੇ ਤੁਰ ਜਾਂਦੇ ਨੇ ਵੀਰ। ਇਹ ਕੁਲਵਿੰਦਰ ਹੋਣੀਂ ਨੇ ਮੇਰੇ ਵੀਰ।
ਮਾਡਲ ਨੇ।
ਇਹ ਅਸੀਂ ਪਿੰਡ ਟਿੱਬੇ ਤੋਂ ਆ ਵੀਰੇ, ਪਿੰਡ ਸਾਡਾ ਟਿੱਬਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਗਾਂਹ ਵਧੂ ਕਿਸਾਨ, ਸਾਡੇ ਪਿੰਡ ਟਿੱਬਾ ਦੇ ਕਿਸਾਨ ਵੀਰ ਨੇ ਕੁਲਵਿੰਦਰ ਸਿੰਘ ਧਨੇਸਰ। ਇਹਨਾਂ ਨੇ ਜੀ ਜਿਹੜੀ ਟਰਾਲੀ ਹੈ, ਤੂੜੀ ਵਾਲੀ ਟਰਾਲੀ ਨੂੰ ਇਹ ਲਿਫਟ ਨਾਲ ਖਾਲੀ ਕਰਦੇ ਆ। ਵੱਧ ਤੋਂ ਵੱਧ ਪੂਰਾ ਜ਼ੋਰ ਮਾਰ ਕੇ 2 ਕੁ ਮਿੰਟ ਦਾ ਟਾਈਮ ਲੱਗਦਾ। ਆਜੋ ਤੁਹਾਨੂੰ ਦਿਖਾਈਏ ਨਾ ਜੁਗਾੜ ਲਾਇਆ ਹੋਇਆ। ਆਹ ਇਹਨਾਂ ਦੀ ਤੂੜੀ ਵਾਲੀ ਟਰਾਲੀ ਹੈ, ਇਹਨਾਂ ਲਿਫਟ ਤੇ ਕਰਤੀ ਓਕੇ, ਤੇ ਵਧੀਆ ਮਜ਼ਬੂਤ ਟਰਾਲੀ ਬਣਾਈ ਹੋਈ ਹੈ ਸਾਰੀ ਦੀ ਸਾਰੀ। ਆਹ ਦੇਖੋ ਜੀ, ਇਹਨਾਂ ਦੀ ਜਿਹੜੀ ਟਰਾਲੀ ਹੈ 30-40 ਸਕਿੰਟਾਂ ਦੇ ਵਿੱਚ ਇਹ ਖਾਲੀ ਕਰ ਦਿੰਦੇ ਨੇ ਟਰਾਲੀ। ਆਜੋ ਜੀ, ਆਹ ਟਰਾਲੀ ਖਾਲੀ ਹੋ ਰਹੀ ਹੈ। ਕਹਿੰਦਾ ਫਿਕਰ ਕਰੀਂ ਨਾ ਜੱਟੀਏ, ਜੱਟ ਜੁਗਾੜੀ ਹੁੰਦੇ ਨੇ। ਦੇਖੋ ਜੀ, ਜੁਗਾੜ ਲਾਇਆ ਵੀਰ ਨੇ। ਟਰਾਲੀ ਜਿਹੜੀ ਤੂੜੀ ਵਾਲੀ ਹੈ, ਜਿਹਨੂੰ ਲਗਭਗ 10 ਤੋਂ ਲੈ ਕੇ 15-20 ਮਿੰਟ, ਇਹ ਤੋਂ ਵੀ ਵੱਧ ਟਾਈਮ ਲੱਗ ਜਾਂਦਾ ਹੈ ਟਰਾਲੀ ਆਉਣ ਨੂੰ। ਇਹ ਵੀਰ ਨੇ ਜਿਹੜੀ ਟਰਾਲੀ ਹੈ, ਉਹ 1 ਮਿੰਟ ਦੇ ਵਿੱਚ ਖਾਲੀ ਕਰ ਦਿੱਤੀ। ਜਿਹੜੀ ਟਰਾਲੀ ਨੂੰ ਖਾਲੀ ਕਰਨ ਦੇ ਲਈ ਮੈਨੂੰ ਲੱਗਦਾ ਵੀ ਕਰੀਬ 15-20 ਮਿੰਟ ਲੱਗ ਜਾਂਦੇ ਸੀ। ਕਿੰਨਾ ਟਾਈਮ ਲਾ ਦਿੰਦੇ ਹੋ ਟਰਾਲੀ ਖਾਲੀ ਕਰਨ ਨੂੰ?
15 ਮਿੰਟ।
ਨਾ, ਖਾਲੀ ਕਰਨ ਨੂੰ 15 ਮਿੰਟ ਲਾ ਦਿੰਦੇ ਹੋ ਵਿੱਚੋਂ? 15 ਮਿੰਟਾਂ ਦਾ ਟਾਈਮ ਸੀ ਜਿਹੜਾ ਵੀਰੇ, ਮੈਨੂੰ ਲੱਗਦਾ 45 ਕੁ ਮਿੰਟਾਂ ਦੇ ਵਿੱਚ ਵੀਰ ਦਾ ਜਿਹੜਾ ਜੁਗਾੜ ਆ ਲਾ ਕੇ, ਉਹ 15 ਮਿੰਟਾਂ ਵਾਲਾ ਕੰਮ 45 ਸਕਿੰਟਾਂ ਦੇ ਵਿੱਚ ਨਿਬੇੜਤਾ। ਇਹਨੂੰ ਕਹਿੰਦੇ ਨੇ ਜੁਗਾੜ। ਤੇ ਜੱਟ ਪੰਜਾਬ 'ਚ ਜਿਹੜੇ ਨੇ ਲਗਭਗ ਜੁਗਾੜੀ ਨੇ। ਤੇ ਟਾਈਮ ਦੀ ਦੇਖ ਲਓ ਕਿੰਨੀ ਬਚਤ ਹੋ ਗਈ ਇਹਦੇ ਨਾਲ। ਜਿਹੜੀ ਟਾਈਮ ਦੀ ਬਚਤ ਆ, ਬਹੁਤ ਜ਼ਿਆਦਾ ਬਚਤ ਹੁੰਦੀ ਆ। ਹੋਰ ਵੀ ਕਿਸਾਨ ਵੀਰਾਂ ਨੂੰ ਮੈਂ ਕਹੂੰਗਾ, ਨਾਲੇ ਜਿਹੜੇ ਕਹਿੰਦੇ ਬੰਦੇ ਰੱਖੇ ਹੋਏ ਨੇ ਇਹਨਾਂ ਦੇ, ਉਹ ਜਿਹੜੇ ਸਾਰੇ ਦੇ ਸਾਰੇ ਨੇ, ਉਹ ਸੌਖੇ ਤਰੀਕੇ ਨਾਲ ਉਹਨਾਂ ਦਾ ਕੰਮ ਹੋ ਜਾਂਦਾ। ਜਿਹੜਾ ਕੰਮ ਘੱਟੋ ਘੱਟ ਅੱਧੇ ਘੰਟੇ ਪੌਣੇ ਘੰਟੇ ਦਾ, ਉਹ ਕੰਮ 15-20 ਮਿੰਟ 'ਚ ਨਿਬੜ ਜਾਂਦਾ। ਹੋਰ ਵੀ ਮੈਂ ਕਿਸਾਨ ਵੀਰਾਂ ਨੂੰ ਜਿਨ੍ਹਾਂ ਨੇ ਦੇਖੀ ਆ ਵੀਡੀਓ, ਉਹਨਾਂ ਨੂੰ ਕਹੂੰਗਾ ਕਿ ਅਜਿਹੀਆਂ ਹੀ ਕੰਮਾਂ ਨੂੰ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਨ ਲਈ ਤੁਹਾਡੇ ਜਿਹੜੇ ਖੇਤੀ ਦੇ ਸੰਦ ਨੇ ਸਾਡੇ ਸਾਰਿਆਂ ਦੇ ਕੋਲ ਨੇ, ਖੇਤੀ ਸੰਦਾਂ ਨੂੰ ਸਹੀ ਤਰੀਕੇ ਦੇ ਨਾਲ ਉਹਨਾਂ ਦਾ ਇਸਤੇਮਾਲ ਕਰਕੇ ਉਹਨਾਂ ਤੋਂ ਬਹੁਤ ਟਾਈਮ ਦੀ ਵੀ ਬੱਚਤ ਕੀਤੀ ਜਾ ਸਕਦੀ ਹੈ ਤੇ ਜਿਹੜੀ ਲੇਬਰ ਹੈ, ਲੇਬਰ ਦੀ ਵੀ ਬੱਚਤ ਕੀਤੀ ਜਾ ਸਕਦੀ ਹੈ। ਸੋ ਅਸੀਂ ਅੱਗੇ ਅਜਿਹੀਆਂ ਹੋਰ ਵੀਡੀਓ ਲੈ ਕੇ ਤੁਹਾਨੂੰ ਮਿਲਦੇ ਰਹਾਂਗੇ। ਉਦੋਂ ਲਈ ਸਤਿ ਸ਼੍ਰੀ ਅਕਾਲ ਦੋਸਤੋ।